ਇਸ ਬੇਅੰਤ ਵਿਸ਼ਾਲ ਬ੍ਰਹਿਮੰਡ, ਇਸ ਦੇ ਪਾਰ ਕੀ ਹੈ? ਇਹ ਸਵਾਲ ਸਦੀਆਂ ਤੋਂ ਸਾਨੂੰ ਸੋਚਣ ਤੇ ਮਜਬੂਰ ਕਰਦਾ ਹੈ। ਖੈਰ, ਸਿੱਖ ਧਰਮ ਵਿੱਚ ਇਸ ਪਰਮ ਸੱਚਾਈ ਲਈ ਇੱਕ ਬਹੁਤ ਹੀ ਖੂਬਸੂਰਤ ਨਾਮ ਹੈ, ਸੱਚਖੰਡ, ਮਤਲਬ ਸੱਚ ਦਾ ਖੇਤਰ। ਤਾਂ ਆਓ ਅੱਜ ਆਪਾਂ ਇਸੇ ਗਹਿਰੇ ਵਿਚਾਰ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ।
ਇਹੀ ਤਾਂ ਉਹ ਸਵਾਲ ਹੈ ਨਾ ਜਿਸ ਨੇ ਸਦੀਆਂ ਤੋਂ ਸਾਨੂੰ ਸਭ ਨੂੰ ਹੈਰਾਨ ਕੀਤਾ ਹੋਇਆ ਹੈ। ਜਦੋਂ ਵੀ ਰਾਤ ਨੂੰ ਖੁੱਲ੍ਹੇ ਅਸਮਾਨ ਵੱਲ ਨਿਗਾਹ ਮਾਰਦੇ ਹਾਂ, ਉਹ ਅਣਗਿਣਤ ਤਾਰੇ, ਉਹ ਦੂਰ ਦੁਰਾਡੀਆਂ ਆਕਾਸ਼ ਗੰਗਾਵਾਂ, ਤਾਂ ਮਨ ਵਿੱਚ ਆਪਣੇ ਆਪ ਇਹ ਖਿਆਲ ਆਉਂਦਾ ਹੈ ਕਿ ਕੀ ਕੀ ਇਸ ਸਭ ਦੇ ਪਿੱਛੇ ਵੀ ਕੁਝ ਹੈ, ਇਸ ਸਭ ਤੋਂ ਪਰੇ? ਤਾਂ ਇਸ ਵੱਡੇ ਸਵਾਲ ਦਾ ਜਵਾਬ ਉਹ ਸਾਨੂੰ ਗੁਰੂ ਨਾਨਕ ਸਾਹਿਬ ਦੀਆਂ ਸਿੱਖਿਆਵਾਂ ਵਿੱਚ ਮਿਲਦਾ ਹੈ। ਗੁਰਬਾਣੀ ਸਾਨੂੰ ਇਸ ਬ੍ਰਹਿਮੰਡੀ ਭੇਤ ਨੂੰ ਸਮਝਣ ਲਈ ਇੱਕ ਰਾਹ ਦਿਖਾਉਂਦੀ ਹੈ, ਇੱਕ ਅਜਿਹਾ ਰਾਹ ਜਿਹੜਾ ਸਾਨੂੰ ਸਿੱਧਾ ਸੱਚਖੰਡ ਤੱਕ ਲੈ ਜਾਂਦਾ ਹੈ, ਯਾਨੀ ਕਿ ਸੱਚ ਦਾ ਉਹ ਪਰਮ ਖੇਤਰ।
ਚਲੋ ਫਿਰ ਸੱਚਖੰਡ ਨੂੰ ਸਮਝਣ ਲਈ ਸਾਨੂੰ ਦੋ ਬੁਨਿਆਦੀ ਚੀਜ਼ਾਂ ਤੋਂ ਸ਼ੁਰੂ ਕਰਨਾ ਪਵੇਗਾ। ਇੱਕ ਪਾਸੇ ਤਾਂ ਹੈ ਇਹ ਪੂਰੀ ਦੀ ਪੂਰੀ ਸ੍ਰਿਸ਼ਟੀ, ਇਹ ਸਾਰੀ ਕਾਇਨਾਤ, ਤੇ ਦੂਜੇ ਪਾਸੇ ਹੈ ਇਸ ਨੂੰ ਬਣਾਉਣ ਵਾਲਾ, ਇਸ ਦਾ ਸਿਰਜਣਹਾਰ।
ਇਹ ਪੰਕਤੀ ਦੇਖੋ, ਕਿੰਨੀ ਖੂਬਸੂਰਤੀ ਨਾਲ ਸਿਰਜਣਹਾਰ ਦੇ ਸਦੀਵੀ ਹੋਣ ਦੀ ਗੱਲ ਕਰਦੀ ਹੈ। ਮਤਲਬ ਉਹ ਹਮੇਸ਼ਾ ਤੋਂ ਹੈ ਤੇ ਹਮੇਸ਼ਾ ਹੀ ਰਹੇਗਾ। ਇੱਥੋਂ ਤੱਕ ਕਿ ਜਦੋਂ ਉਸ ਦੀ ਬਣਾਈ ਹੋਈ ਇਹ ਸਾਰੀ ਦੁਨੀਆ, ਇਹ ਸ੍ਰਿਸ਼ਟੀ ਖਤਮ ਹੋ ਜਾਵੇਗੀ, ਉਹ ਉਦੋਂ ਵੀ ਹੋਵੇਗਾ। ਯਾਨੀ ਉਹ ਸਮੇਂ ਤੇ ਸਥਾਨ ਦੀਆਂ ਸਾਰੀਆਂ ਹੱਦਾਂ ਤੋਂ ਬਿਲਕੁਲ ਪਰੇ ਹੈ।
ਤਾਂ ਇੱਕ ਪਾਸੇ ਤਾਂ ਸਿਰਜਣਹਾਰ ਹੈ ਜੋ ਸਦੀਵੀ ਹੈ, ਤੇ ਦੂਜੇ ਪਾਸੇ ਹੈ ਉਸ ਦੀ ਰਚਨਾ ਜੋ ਕਿ ਬੇਅੰਤ ਹੈ। ਇੱਥੇ ਖੰਡ ਨੇ, ਮੰਡਲ ਨੇ, ਬ੍ਰਹਮੰਡ ਨੇ, ਗਿਣਤੀ ਹੀ ਕੋਈ ਨਹੀਂ। ਜੇ ਕੋਈ ਇਹਨਾਂ ਬਾਰੇ ਦੱਸਣ ਲੱਗ ਪਵੇ ਤਾਂ ਕਦੇ ਅੰਤ ਹੀ ਨਹੀਂ ਪਾ ਸਕਦਾ। ਤਾਂ ਫਿਰ ਇੱਥੇ ਇੱਕ ਬਹੁਤ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਜਿਸ ਦੀ ਰਚਨਾ ਇੰਨੀ ਵਿਸ਼ਾਲ, ਇੰਨੀ ਬੇਅੰਤ ਹੈ, ਉਹ ਆਪ ਕਿੱਥੇ ਰਹਿੰਦਾ ਹੋਵੇਗਾ?
ਤੇ ਬਸ ਇਹੀ ਸਵਾਲ ਸਾਨੂੰ ਸਿੱਧਾ ਲੈ ਕੇ ਜਾਂਦਾ ਹੈ ਸੱਚਖੰਡ ਦੇ ਸੰਕਲਪ ਵੱਲ। ਸੱਚਖੰਡ ਯਾਨੀ ਉਹ ਥਾਂ ਜਿੱਥੇ ਨਿਰੰਕਾਰ ਬਿਨਾਂ ਕਿਸੇ ਰੂਪ ਆਕਾਰ ਵਾਲੇ ਪ੍ਰਭੂ ਦਾ ਵਾਸਾ ਹੈ।
ਤਾਂ ਫਿਰ ਅਸਲ ਵਿੱਚ ਸੱਚਖੰਡ ਹੈ ਕੀ? ਦੇਖੋ, ਇਸ ਨੂੰ ਕਿਸੇ ਭੌਤਿਕ ਫਿਜ਼ੀਕਲ ਜਗ੍ਹਾ ਵਾਂਗ ਨਹੀਂ ਸਮਝਣਾ। ਇਹ ਇੱਕ ਪਰਮ ਅਧਿਆਤਮਿਕ ਅਸਲੀਅਤ ਹੈ, ਇੱਕ ਅਵਸਥਾ ਹੈ ਜਿੱਥੇ ਉਹ ਨਿਰਾਕਾਰ ਸਿਰਜਣਹਾਰ ਰਹਿੰਦਾ ਹੈ। ਸੋ ਇਹ ਕੋਈ ਭੂਗੋਲਿਕ ਥਾਂ ਨਹੀਂ, ਬਲਕਿ ਇਹ ਚੇਤਨਾ ਦਾ ਇੱਕ ਪੱਧਰ ਹੈ। ਤੇ ਗੁਰਬਾਣੀ ਦਾ ਇਹ ਮਹਾਵਾਕ ਇਹ ਇਸ ਸਾਰੇ ਵਿਚਾਰ ਦਾ ਕੇਂਦਰ ਹੈ, ਸੱਚਖੰਡ ਵਸੇ ਨਿਰੰਕਾਰ। ਕਿੰਨਾ ਸਪਸ਼ਟ ਤੇ ਕਿੰਨਾ ਗਹਿਰਾ। ਸਿੱਧਾ ਜਿਹਾ ਮਤਲਬ, ਸੱਚ ਦੇ ਖੇਤਰ ਵਿੱਚ ਉਹ ਨਿਰੰਕਾਰ ਪ੍ਰਭੂ ਆਪ ਵਸਦਾ ਹੈ। ਪਰ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਪੁਰਾਤਨ ਟੀਕਿਆਂ ਵਿੱਚ ਇਸ ਦੇ ਅਰਥਾਂ ਨੂੰ ਹੋਰ ਵੀ ਖੋਲ੍ਹਿਆ ਗਿਆ ਹੈ। ਉਹ ਸਮਝਾਉਂਦੇ ਨੇ ਕਿ ਸੱਚਖੰਡ ਸਿਰਫ ਰਹਿਣ ਦੀ ਥਾਂ ਹੀ ਨਹੀਂ, ਬਲਕਿ ਇਹ ਤਾਂ ਉਹ ਕੇਂਦਰ ਹੈ ਜਿੱਥੋਂ ਨਿਰੰਕਾਰ ਆਪਣੀ ਪੂਰੀ ਸ੍ਰਿਸ਼ਟੀ ਨੂੰ ਦੇਖਦਾ ਹੈ, ਸੰਭਾਲਦਾ ਹੈ ਤੇ ਚਲਾਉਂਦਾ ਹੈ।
ਅੱਛਾ, ਹੁਣ ਜਦੋਂ ਇਹ ਤਾਂ ਪਤਾ ਲੱਗ ਗਿਆ ਕਿ ਸੱਚਖੰਡ ਕੀ ਹੈ, ਤਾਂ ਚਲੋ ਹੁਣ ਇਸ ਦੇ ਸਰੂਪ ਨੂੰ, ਇਸ ਦੀ ਪ੍ਰਕਿਰਤੀ ਨੂੰ ਥੋੜਾ ਹੋਰ ਡੂੰਘਾਈ ਨਾਲ ਸਮਝਦੇ ਹਾਂ। ਆਖਿਰ ਇਸ ਪਰਮ ਖੇਤਰ ਦੀ ਖਾਸੀਅਤ ਕੀ ਹੈ?
ਬਾਣੀ ਦੱਸਦੀ ਹੈ ਕਿ ਸੱਚਖੰਡ ਤੋਂ ਸਿਰਜਣਹਾਰ ਆਪਣੀ ਸਾਰੀ ਰਚਨਾ ਨੂੰ ਬਣਾ ਕੇ ਵੇਖਦਾ ਹੈ, ਪਰ ਇਹ ਦੇਖਣਾ ਕੋਈ ਸਖਤ ਨਿਗਰਾਨੀ ਨਹੀਂ ਹੈ। ਇਹ ਹੈ ਨਦਰ ਨਿਹਾਲ, ਯਾਨੀ ਇੱਕ ਮਿਹਰ ਭਰੀ ਨਜ਼ਰ, ਇੱਕ ਕਿਰਪਾ ਦ੍ਰਿਸ਼ਟੀ, ਜਿਸ ਨਾਲ ਉਹ ਸਾਰਿਆਂ ਨੂੰ ਖੁਸ਼ੀ ਤੇ ਆਨੰਦ ਨਾਲ ਭਰ ਦਿੰਦਾ ਹੈ। ਸਮਝੋ ਕਿ ਇਹ ਉਹ ਥਾਂ ਹੈ ਜਿੱਥੋਂ ਕਿਰਪਾ ਦੀ ਬਾਰਿਸ਼ ਹੁੰਦੀ ਹੈ।
ਤਾਂ ਜੇ ਇਸ ਨੂੰ ਆਪਾਂ ਸੰਖੇਪ ਵਿੱਚ ਸਮਝਣਾ ਹੋਵੇ ਤਾਂ ਕੁਝ ਗੱਲਾਂ ਬਿਲਕੁਲ ਸਾਫ਼ ਨੇ। ਪਹਿਲੀ, ਸੱਚਖੰਡ ਕੋਈ ਨਕਸ਼ੇ ਤੇ ਮਿਲਣ ਵਾਲੀ ਥਾਂ ਨਹੀਂ ਹੈ, ਇਹ ਤਾਂ ਅਸਲੀਅਤ ਤੇ ਚੇਤਨਾ ਦੀ ਇੱਕ ਬਹੁਤ ਹੀ ਉੱਚੀ ਅਵਸਥਾ ਹੈ। ਇਹ ਸ਼ੁੱਧ ਸੱਚ ਤੇ ਆਨੰਦ ਦਾ ਖੇਤਰ ਹੈ। ਇਹੀ ਉਹ ਸਰੋਤ ਹੈ ਜਿੱਥੋਂ ਰੱਬੀ ਹੁਕਮ ਚੱਲਦਾ ਹੈ ਅਤੇ ਹਾਂ, ਇਹ ਉਹਨਾਂ ਰੂਹਾਂ ਦਾ ਆਖਰੀ ਟਿਕਾਣਾ ਹੈ ਜੋ ਰੱਬੀ ਚੇਤਨਾ ਵਿੱਚ ਲੀਨ ਹੋ ਚੁੱਕੀਆਂ ਨੇ।
ਖੈਰ, ਇਹ ਸਭ ਜਾਣ ਕੇ ਮਨ ਵਿੱਚ ਇੱਕ ਸਵਾਲ ਤਾਂ ਜ਼ਰੂਰ ਆਉਂਦਾ ਹੈ। ਜੇ ਸੱਚਖੰਡ ਕੋਈ ਥਾਂ ਨਹੀਂ, ਇੱਕ ਅਵਸਥਾ ਹੈ, ਤਾਂ ਕੀ ਇਸ ਅਵਸਥਾ ਨੂੰ ਹਾਸਲ ਕੀਤਾ ਜਾ ਸਕਦਾ ਹੈ? ਤੇ ਖੁਸ਼ੀ ਦੀ ਗੱਲ ਇਹ ਹੈ ਕਿ ਹਾਂ, ਗੁਰਬਾਣੀ ਸਾਨੂੰ ਸਿਰਫ ਮੰਜ਼ਿਲ ਬਾਰੇ ਹੀ ਨਹੀਂ ਦੱਸਦੀ, ਬਲਕਿ ਉਸ ਤੱਕ ਪਹੁੰਚਣ ਦਾ ਪੂਰਾ ਰਸਤਾ ਵੀ ਸਮਝਾਉਂਦੀ ਹੈ।
ਤੇ ਇਹ ਰਸਤਾ ਹੈ ਅਧਿਆਤਮਿਕ ਅਭਿਆਸ ਦਾ। ਇਸ ਦੇ ਚਾਰ ਮੁੱਖ ਪੜਾਅ ਨੇ। ਸਭ ਤੋਂ ਪਹਿਲਾਂ ਹੈ ਸੁਣਨਾ, ਯਾਨੀ ਪ੍ਰਭੂ ਦੇ ਨਾਮ ਨੂੰ, ਉਸ ਦੀ ਸਿਫਤ ਸਲਾਹ ਨੂੰ ਪੂਰੇ ਧਿਆਨ ਨਾਲ ਸੁਣਨਾ। ਫਿਰ ਆਉਂਦਾ ਹੈ ਮੰਨਣਾ, ਜੋ ਸੁਣਿਆ ਉਸ ਤੇ ਯਕੀਨ ਕਰਨਾ, ਉਸ ਨੂੰ ਆਪਣੇ ਮਨ ਵਿੱਚ ਵਸਾਉਣਾ। ਇਸ ਤੋਂ ਅੱਗੇ ਹੈ ਧਿਆਉਣਾ, ਪੂਰੇ ਪਿਆਰ ਤੇ ਸ਼ਰਧਾ ਨਾਲ ਉਸ ਦਾ ਸਿਮਰਨ ਕਰਨਾ। ਤੇ ਆਖਰੀ ਤੇ ਸਭ ਤੋਂ ਜ਼ਰੂਰੀ ਕਦਮ ਹੈ ਆਪਣੇ ਪੂਰੇ ਜੀਵਨ ਨੂੰ ਉਸ ਰੱਬੀ ਹੁਕਮ ਦੇ ਅਨੁਸਾਰ ਢਾਲ ਲੈਣਾ।
ਤੇ ਜਦੋਂ ਕੋਈ ਇਸ ਰਸਤੇ ਤੇ ਚੱਲਦਾ ਹੈ ਤਾਂ ਉਸ ਦਾ ਫਲ ਕੀ ਮਿਲਦਾ ਹੈ? ਫਲ ਬਹੁਤ ਹੀ ਗਹਿਰਾ ਹੈ। ਜਿਵੇਂ ਇੱਥੇ ਸਮਝਾਇਆ ਗਿਆ ਹੈ, ਇਨਸਾਨ ਸਾਰੀਆਂ ਦੀਆਂ ਸਾਰੀਆਂ ਇੱਛਾਵਾਂ ਤੋਂ ਆਜ਼ਾਦ ਹੋ ਜਾਂਦਾ ਹੈ। ਫਿਰ ਨਾ ਤਾਂ ਕਿਸੇ ਦੁਨਿਆਵੀ ਚੀਜ਼ ਦੀ ਤਾਂਘ ਰਹਿੰਦੀ ਹੈ ਤੇ ਨਾ ਹੀ ਕਿਸੇ ਅਧਿਆਤਮਿਕ ਲਾਭ ਦੀ। ਇਹ ਇੱਕ ਅਜਿਹੀ ਅਵਸਥਾ ਹੈ ਜੋ ਹਰ ਤਰ੍ਹਾਂ ਦੀ ਮੰਗ ਤੋਂ, ਹਰ ਤਰ੍ਹਾਂ ਦੀ ਤਾਂਘ ਤੋਂ ਉੱਪਰ ਹੈ।
ਤੇ ਇਹੀ ਹੈ ਇਸ ਪੂਰੀ ਅਧਿਆਤਮਿਕ ਯਾਤਰਾ ਦੀ ਆਖਰੀ ਮੰਜ਼ਿਲ, ਪ੍ਰਭੂ ਦੇ ਨਾਲ ਪੂਰੀ ਤਰ੍ਹਾਂ ਇੱਕਮਿਕ ਹੋ ਜਾਣਾ।
ਤੇ ਜਿਹੜੀ ਰੂਹ ਇਸ ਅਵਸਥਾ ਵਿੱਚ ਪਹੁੰਚ ਜਾਂਦੀ ਹੈ, ਉਸ ਦੇ ਗੁਣ ਕਿਹੋ ਜਿਹੇ ਹੁੰਦੇ ਨੇ? ਵੇਖੋ, ਉਹਨਾਂ ਦਾ ਮਨ ਹਮੇਸ਼ਾ ਇੱਕ ਖੇੜੇ ਵਿੱਚ, ਇੱਕ ਅਜੀਬ ਜਿਹੇ ਆਨੰਦ ਵਿੱਚ ਰਹਿੰਦਾ ਹੈ। ਉਹ ਸਰਵਵਿਆਪੀ ਪ੍ਰੇਮ, ਆਤਮ ਗਿਆਨ, ਸੰਜਮ, ਇੱਕਦਮ ਸ਼ਾਂਤ ਸੁਭਾਅ, ਧਰਮ ਅਤੇ ਦਇਆ ਨਾਲ ਲਬਾਲਬ ਭਰੇ ਹੁੰਦੇ ਨੇ।
ਤੇ ਇਹ ਸਿਰਫ ਕੋਈ ਹਵਾਈ ਗੱਲਾਂ ਨਹੀਂ ਹਨ। ਗੁਰਮੁਖੀ ਦੇ ਪੁਰਾਣੇ ਟੀਕਾਕਾਰਾਂ ਨੇ ਇਸ ਆਨੰਦਮਈ ਅਵਸਥਾ ਦਾ, ਪ੍ਰਭੂ ਨਾਲ ਇੱਕ ਹੋਣ ਦੀ ਇਸ ਸਟੇਜ ਦਾ ਬਹੁਤ ਹੀ ਵਿਸਤਾਰ ਨਾਲ ਵਰਣਨ ਕੀਤਾ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਇਹ ਸੰਕਲਪ ਕਿੰਨਾ ਡੂੰਘਾ ਹੈ।
ਅਤੇ ਇਸ ਪੂਰੀ ਅਵਸਥਾ ਦਾ ਨਿਚੋੜ ਉਹ ਇਸ ਇੱਕ ਪੰਕਤੀ ਵਿੱਚ ਹੈ, ਕਰਹਿ ਆਨੰਦ ਸੱਚਾ ਮਨ ਸੋਏ।
ਮਤਲਬ ਉਹ ਹਮੇਸ਼ਾ ਆਨੰਦ ਮਾਣਦੇ ਨੇ, ਇੱਕ ਜਸ਼ਨ ਵਿੱਚ ਰਹਿੰਦੇ ਨੇ, ਕਿਉਂਕਿ ਉਹਨਾਂ ਦੇ ਮਨ ਵਿੱਚ ਉਹ ਸੱਚਾ ਪ੍ਰਭੂ ਆਪ ਵਸ ਜਾਂਦਾ ਹੈ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਨਿਕਲਿਆ? ਬਸ ਇਹੀ ਕਿ ਸੱਚਖੰਡ ਕੋਈ ਦੂਰ ਦੁਰਾਡੀ ਜਗ੍ਹਾ ਨਹੀਂ ਹੈ ਜੋ ਸਾਨੂੰ ਮਰਨ ਤੋਂ ਬਾਅਦ ਮਿਲੇਗੀ। ਨਹੀਂ, ਇਹ ਤਾਂ ਇੱਕ ਜਿਉਂਦੀ ਜਾਗਦੀ ਅਵਸਥਾ ਹੈ, ਇੱਕ ਪਰਮ ਸੱਚਾਈ ਹੈ ਜਿਸ ਨੂੰ ਸਹੀ ਅਧਿਆਤਮਿਕ ਅਨੁਸ਼ਾਸਨ ਨਾਲ ਇਸੇ ਜੀਵਨ ਵਿੱਚ ਇੱਥੇ ਹੀ ਮਹਿਸੂਸ ਕੀਤਾ ਜਾ ਸਕਦਾ ਹੈ।
ਅਤੇ ਇਹੀ ਗੱਲ ਸਾਨੂੰ ਸਾਰਿਆਂ ਨੂੰ ਇੱਕ ਬਹੁਤ ਹੀ ਨਿੱਜੀ ਸਵਾਲ ਦੇ ਸਾਹਮਣੇ ਲਿਆ ਕੇ ਖੜ੍ਹਾ ਕਰ ਦਿੰਦੀ ਹੈ। ਜੇ ਸੱਚਖੰਡ ਸੱਚਮੁੱਚ ਇੱਕ ਅਵਸਥਾ ਹੈ ਜਿਸ ਨੂੰ ਇਸੇ ਜੀਵਨ ਵਿੱਚ ਅਨੁਭਵ ਕੀਤਾ ਜਾ ਸਕਦਾ ਹੈ, ਤਾਂ ਫਿਰ ਉਸ ਅਨੁਭਵ ਵੱਲ ਸਾਡਾ ਆਪਣਾ ਸਫ਼ਰ ਕਿਹੋ ਜਿਹਾ ਹੋਵੇਗਾ? ਇਹ ਇੱਕ ਅਜਿਹਾ ਸਵਾਲ ਹੈ ਜਿਸ ਤੇ ਸਾਨੂੰ ਸਭ ਨੂੰ ਸੋਚ ਵਿਚਾਰ ਜ਼ਰੂਰ ਕਰਨਾ ਚਾਹੀਦਾ ਹੈ।